ਹੈਲੋ, ਉਧਰ ਸਾਹਮਣੇ ਦੇਖਣਾ ਚੋਟੀ ਦਾ ਮੈਚ ਹੈ, ਸਟੇਜ ਤੇ ਆਇਓ ਜਾ। ਬਾਈ ਜਿੰਨੇ ਵੀ ਯਾਰ ਸਹਿਯੋਗੀ ਸੱਜਣ ਆਪਾਂ ਸਟੇਜ ਦੇ ਉੱਪਰ ਜਾ ਕੇ ਯਾਰ ਜਿਹੜਾ ਬੈਠ ਜਾਈਏ। ਨੰਬਰ ਕਹਿੰਦੇ ਮਾਨੂ ਕਹਿੰਦੇ ਦੀ ਟੀਮ ਦੇ ਹਿੱਸੇ ਜੁੜ ਗਿਆ ਹੈ ਔਰ ਰੇਡ ਪਾਉਣ ਲਈ ਨਯਨ ਗੱਭਰੂ ਕਹਿੰਦੇ ਫੇਰ ਜਿਹੜਾ ਖੇਡ ਮੈਦਾਨ ਦੇ ਵਿੱਚ ਵਧ ਗਿਆ। ਆ ਜੋਤ ਹੈ ਕਹਿੰਦੇ ਧਲੇਰ ਦੀ ਧਰਤੀ ਦਾ ਹੈ। ਆਓ ਸਾਹਮਣੇ ਤੱਕਦੇ ਆ ਨੰਬਰ ਜਾਫੀ ਦਾ, ਜਾਫੀ ਦਾ, ਜਾਫੀ ਦਾ।
ਔਰ ਨੰਬਰ ਕਹਿੰਦੇ ਜਾਫੀ ਨੇ ਆਪਣੀ ਟੀਮ ਦੇ ਲਈ ਆਇਆ ਹੋਇਆ ਹੈ, ਪਰ ਅਗਲੀ ਕਬੱਡੀ ਮੁੰਡਾ ਕਹਿੰਦੇ ਫੇਰ ਆ ਗਿਆ ਹੈ। ਔਰ ਧਲੇਰ ਪਿੰਡ ਹੈ ਰਾਜ ਦਾ, ਪਰ ਇਧਰਲੇ ਪਾਸੇ ਕਹਿੰਦੇ ਬੱਲੇ ਬੱਲੇ ਬੱਲਾ ਹੋ ਜਾਣੀ ਹੈ। ਇੱਕ ਪਾਸੇ ਸਿੱਖ ਸਰਦਾਰ ਹੈ ਤੇ ਦੂਜੇ ਪਾਸੇ ਸਾਥੀ ਖਿਡਾਰੀ ਹੈ। ਬੱਲੇ ਬੱਲੇ ਹੁੰਦੀ ਹੈ ਮੇਰੇ ਮਿੱਤਰੋ, ਪਰ ਸਿੱਖ ਸਰਦਾਰ ਔਰ ਫੜਨ ਦੀ ਕਰਦਾ ਹੋਇਆ ਕੋਸ਼ਿਸ਼, ਪਰ ਮੈਨੂੰ ਲੱਗਦਾ ਫਾਈਨਲ ਚੱਲਦਾ ਕਿ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ, ਔਰ ਫਾਈਨਲ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਆਓ ਬਾਕੀ ਬਾਕੀ ਵੀ ਫਾਈਨਲ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ ਹੈ। ਜੋਤ ਕਹਿੰਦੇ ਫੇਰ ਕੱਲਾ ਖੜ ਗਿਆ ਨਯਨ ਵੀ ਜਿਵੇਂ ਬੈਟ ਦਾ ਬੱਲਾ, ਬੈਟ ਦਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਲਓ ਸਾਹਮਣੇ ਜੋਤ ਤੇ ਨਯਨ।
ਵੀਰੇ ਬਾਈ ਜਿਹੜੇ ਸਟੇਜ ਤੇ ਮੂਹਰੇ ਖੜੇ ਨੇ ਬਾਈ ਉਹ।
ਲਓ ਸਾਹਮਣੇ ਟੱਕਰ ਆ ਵੇਖਣ ਯੋਗ ਹੈ।
ਬੋਲ ਵੀਰੇ। ਰੱਸਾ ਕੱਸੀ ਦੀ ਟੀਮ ਐਂਟਰੀ ਆ ਗਈ।
ਬਈ ਰੱਸਾ ਕੱਸੀ ਦਾ ਫਾਈਨਲ ਹੈ ਜੀ, ਤੋਗਾਵਾਲ ਤੇ ਲੋਹਾਰ ਮਾਜਰਾ ਕਲਾਂ। ਇਹ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ, ਤੋਗਾਵਾਲ ਤੇ ਲੋਹਾਰ ਮਾਜਰਾ ਕਲਾਂ।
ਪਰ ਸਾਹਮਣੇ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਆ ਮੇਰੇ ਮਿੱਤਰੋ, ਸਿੱਖ ਸਰਦਾਰ ਹੈ। ਆ ਮੁੰਡੇ ਨੇ ਕਹਿੰਦੇ ਪਹਿਲਾਂ ਮੈਚਾਂ 'ਚ ਐਨ ਅੱਤ ਜਿੱਤ ਲਈ ਇੱਥੇ ਲਾਇਆ, ਪਰ ਹੁਣ ਕਬੱਡੀ ਪਾਉਣ ਲਈ ਮੁੰਡਾ ਕਹਿੰਦੇ ਫਿਰ ਤੋਂ ਤਿਆਰ ਬਰ ਤਿਆਰ ਹੈ। ਇਹਦਾ ਬੈਟ ਦਾ ਬੱਲਾ ਸਾਡੀ ਖੇਡ ਕੱਲੇ ਨੂੰ ਕੱਲਾ। ਜਦੋਂ ਵੇਖ ਨੂੰ ਇਹ ਕੱਟੇ ਤੇ ਭਾਂਬੜ ਬੱਚੇ ਜੰਗਿਆੜਿਆਂ ਦਾ, ਭਾਂਬੜ ਬੱਚੇ ਜੰਗਿਆੜਿਆਂ ਦਾ। ਐਨ ਬੱਲੇ ਬੱਲੇ ਮੈਨੂੰ ਲੱਗਦਾ ਹੁੰਦੀ ਹੈ। ਉਧਰ ਕਹਿੰਦੇ ਕਾਲਾ ਪੁੱਜਿਆ ਮੀਮਸੇ ਪਿੰਡ ਵਾਲਾ, ਪਰ ਫਾਈਨਲ ਚੱਲਦਾ ਮੈਚ।